ਸੌਹਰਿਆਂ ਦੇ ਪਿੰਡ ਦਾ ਸੁਨਾਵਾਂ ਤੈਨੂੰ ਹਾਲ ਵੇ, ਕੀ ਕੀ ਬੀਤੀ ਚੰਨਾ ਤੈਨੂੰ ਦੱਸਾਂ ਮੇਰੇ ਨਾਲ ਵੇ। ਲੈ ਗਈਆਂ ਨਨਾਣਾਂ ਮੈਨੂੰ ਡੋਲੀ ਚੋਂ ਉਤਾਰ ਕੇ, ਸੱਸ ਨੇ ਵੀ ਪਾਣੀ ਪੀਤਾ ਮੇਰੇ ਸਿਰੋਂ ਵਾਰ ਕੇ। ਵਿੱਚ ਮੇਲਣਾਂ ਦੇ ਸੀ ਮੈਂ ਸੌਂ ਗਈ ਸੱਜਣਾ ਵੇ, ਨਾਲ ਬੈੱਡ ਤੇ ਪਈ ਸੀ ਭਰਜਾਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਕੀਤੀ ਸੀ ਵੇ ਨਣਦਾਂ ਨੇ ਸਖੀਆਂ ਨੂੰ ਪਾਰਟੀ, ਵਿੱਚ ਬਾਹੋਂ ਫੜ ਕੇ ਵੇ ਮੈਂ ਵੀ ਸੀ ਬਿਠਾ ਦਿੱਤੀ। ਕੀਤੀ ਸੀ ਵੇ ਨਣਦਾਂ ਨੇ ਸਖੀਆਂ ਨੂੰ ਪਾਰਟੀ, ਵਿੱਚ ਬਾਹੋਂ ਫੜ ਕੇ ਵੇ ਮੈਂ ਵੀ ਸੀ ਬਿਠਾ ਦਿੱਤੀ। ਚੰਗੀ ਨਾ ਉਹ ਲੱਗੇ ਮੈਨੂੰ ਜ਼ਹਿਰ ਵਰਗੀ ਵੇ, ਬਣੀ ਸੱਤ ਪਾਤ ਦੀ ਸੀ ਮਠਿਆਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਕਿਹਾ ਨਣਦਾਂ ਨੇ ਰੋਟੀ ਖਾਣੀ ਭਾਬੀ ਨਾਲ ਵੇ, ਭੁੱਖ ਨਹੀਂ ਓ ਮੈਨੂੰ ਕਹਿ ਕੇ ਦਿੱਤੀ ਆ ਮੈਂ ਟਾਲ ਵੇ। ਕਿਹਾ ਨਣਦਾਂ ਨੇ ਰੋਟੀ ਖਾਣੀ ਭਾਬੀ ਨਾਲ ਵੇ, ਭੁੱਖ ਨਹੀਂ ਓ ਮੈਨੂੰ ਕਹਿ ਕੇ ਦਿੱਤੀ ਆ ਮੈਂ ਟਾਲ ਵੇ। ਉਨੀ ਕੁ ਤਾਂ ਖਾ ਲੈ ਤੈਨੂੰ ਜਿੰਨੀ ਕੁ ਹੈ ਲੋੜ ਵੇ, ਮੈਂ ਸੱਸ ਨੇ ਸੀ ਬੜਾ ਸਮਝਾਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਘਰਕੇ ਨੂੰ ਲੈ ਗਏ ਮੈਨੂੰ ਸੱਟੀਆਂ ਖਿਡਾਉਣ ਵੇ, ਵੱਡਿਆਂ ਵਡੇਰਿਆਂ ਦੇ ਮੱਥਾ ਟਿਕਵਾਉਣ ਵੇ। ਕੰਡਕੇ ਨੂੰ ਲੈ ਗਏ ਮੈਨੂੰ ਸੱਟੀਆਂ ਖਿਡਾਉਣ ਵੇ, ਵੱਡਿਆਂ ਵਡੇਰਿਆਂ ਦੇ ਮੱਥਾ ਟਿਕਵਾਉਣ ਵੇ। ਉਂਗਲੇ ਵੇਲੇ ਵੇ ਬਾਜਵਿਆਂ ਵਾਲਿਆ, ਮੈਂ ਟੁੱਟੇ ਫੁੱਲ ਵਾਂਗੂ ਪਈ ਸੀ ਕਮਲਾਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਸੌਹਰਿਆਂ ਦੇ ਘਰ ਤੇਰੀ ਯਾਦ ਸੱਜਣਾ ਵੇ ਮੈਨੂੰ ਨਿਰਨੇ ਕਾਲਜੇ ਆਈ। ਮਿਸਟਰ ਪਾਲ। ਮਿਸਟਰ ਪਾਲ।
ਫਿਰ ਕਿੱਦਾਂ ਲੱਗਿਆ ਆਪਣਾ ਗਾਣਾ ਸੌਹਰਿਆਂ ਦੇ ਪਿੰਡ? ਜੇ ਵਧੀਆ ਲੱਗਿਆ ਤਾਂ ਅੱਗੇ ਤੇ ਅੱਗੇ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਧੰਨਵਾਦ।